ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ ਵੀਰ ਭੈਣ ਠੀਕ ਹੋ? ਤੇ ਮੈਂ ਨਾ ਉਧਰ ਭਾਜੀ ਹੁਣਾਂ ਦੇ ਚੱਲੀ ਸੀਗੀ, ਕਿਉਂਕਿ ਭਾਜੀ ਹੁਣੀ ਗਏ ਹੋਏ ਨੇ ਉੱਥੇ ਵਿਆਹ ਤੇ। ਸਵੇਰੇ ਮੈਂ ਦੱਸਿਆ ਵੀ ਸੀਗਾ ਤੁਹਾਨੂੰ ਕੱਲ੍ਹ ਦੇ ਵਲੌਗ 'ਚ। ਤੇ ਫਿਰ ਉਹਨਾਂ ਦੇ ਨਾ ਮੱਝਾਂ ਮੁੱਝਾਂ ਚੋਣੀਆਂ ਨੇ, ਤੇ ਮੈਂ ਬਸ ਇੱਕ ਮੱਝ ਹੀ ਚੋਊਂਗੀ, ਕਿਉਂਕਿ ਜਿਹੜੀ ਉਹਨਾਂ ਦੀਆਂ ਗਾਈਆਂ ਨੇ ਹਨਾ, ਉਹ ਕੋਈ ਹੋਰ ਚੋ ਗਿਆ ਸੀਗਾ ਤੇ ਮੱਝ ਨਹੀਂ ਚੋਈ ਸੀਗੀ। ਵੈਸੇ ਮੈਂ ਨਾ ਹੁਣ ਤਿੰਨ ਚਾਰ ਸਾਲ ਬਾਅਦ ਚੋਣੀ ਹੈ ਤੇ ਮੈਨੂੰ ਬੜਾ ਔਖਾ ਲੱਗਦਾ ਪਿਆ, ਤੇ ਕਿਉਂਕਿ ਤਿੰਨ ਚਾਰ ਸਾਲ ਹੋ ਗਏ ਨਾ ਅਸੀਂ ਪਸ਼ੂ ਵੇਚਿਆਂ ਨੂੰ, ਤਾਂ ਕਰਕੇ ਫਿਰ ਤੇ ਮੈਂ ਕਿਹਾ ਚਲੋ ਅੱਜ ਚੋ ਕੇ ਆਉਂਦੀ ਹਾਂ ਤੇ ਨਾਲੇ ਦੇਖ ਕੇ ਆਉਂਦੀ ਹਾਂ ਵੀ ਕਿਵੇਂ ਦਾ ਲੱਗਦਾ। ਤੇ ਥੋੜ੍ਹਾ ਜਿਹਾ ਉਹਨਾਂ ਦਾ ਗੋਹਾ ਜਿਹਾ ਪਿਆ ਹੈ ਨਾ, ਉਹ ਵੀ ਚੱਕਣਾ, ਕਿਉਂਕਿ ਮੁੰਡਾ ਨਹੀਂ, ਮਤਲਬ ਬੇਟਾ ਹੈਗਾ ਤਾਂ ਹੈ ਇੱਥੇ, ਪਰ ਉਹਨੂੰ ਚੁਆਈ ਨਹੀਂ ਕਰਨੀ ਆਉਂਦੀ ਹਾਲੇ। ਆ ਤਾਂ ਜਾਣਗੇ ਭਾਜੀ ਹੁਣੀ, ਪਰ ਉਹ ਲੇਟ ਹੋ ਜਾਣਗੇ ਫਿਰ। ਜਿਹੜੀਆਂ ਉਹਨਾਂ ਨੇ ਬਾਨਾਂ ਵਗੈਰਾ ਲਗਾਈਆਂ ਨਾ, ਉਹਦੇ ਕਰਕੇ ਕਹਿੰਦੇ ਵੀ ਤੂੰ ਹਨਾ ਚਵਾਈ ਕਰ ਜਾ। ਮੈਂ ਕਿਹਾ ਚਲੋ ਫਿਰ ਮੈਂ ਹਨਾ ਚੋ ਜਾਂਦੀ ਹਾਂ, ਤੇ ਫਿਰ ਮੈਂ ਆ ਕੇ ਕੜੀ ਵੀ ਬਣਾਉਣੀ ਆ। ਤੇ ਬਸ ਮੈਂ ਥੋੜ੍ਹੀ ਜਿਹੀਆਂ ਕਲਿੱਪਾਂ ਲਵਾਂਗੀ ਤੇ ਤੁਸੀਂ ਦੇਖ ਲਿਓ, ਠੀਕ ਆ? ਤੇ ਤੁਸੀਂ ਮੇਰੇ ਨਾ ਵਲੌਗ ਨੂੰ ਬਹੁਤ ਸਾਰਾ ਪਿਆਰ ਦਿਓ ਪਲੀਜ਼ ਹਨਾ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਤੇ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ, ਨਾਲ ਨਾਲ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਤੇ ਚਲੋ ਦੇਖਦੇ ਹਾਂ ਕੀ ਬਣਦਾ। ਇੱਥੇ ਨਾ ਮੈਂ ਭਾਜੀ ਹੁਣਾਂ ਦੇ ਆ ਗਈ ਸੀ ਤੇ ਮੈਨੂੰ ਨਾ ਡਰ ਲੱਗਦਾ ਪਿਆ ਸੀ, ਕਿਉਂਕਿ ਜਿਹੜੀ ਨਾਲ ਗਾਈ ਖੜੀ ਹੈ ਨਾ, ਉਹ ਬਹੁਤ ਮਾਰਦੀ ਹੈ।
ਇੱਕ ਇੱਕ ਬਿਸਕੁਟ ਮੈਨੂੰ ਦੇ ਦੇ। ਨਾਲੇ ਗੋਬਰ ਪਿਆ ਇੰਨਾ ਜ਼ਿਆਦਾ ਪਹਾੜ।
ਪਹਿਲੇ ਇੱਕ ਦਿਨ ਨਾ ਉਹਨੇ ਮੇਰੇ ਮਤਲਬ ਸਾਡੇ ਭਾਜੀ ਜੀ ਦੇ ਬੇਟੇ ਨੂੰ ਨਾ ਖੋਲੀ ਦੇ ਵਿੱਚ ਢਾਹ ਲਿਆ ਸੀਗਾ, ਤੇ ਕਹਿੰਦਾ ਉਹ ਦੱਸਣ ਲੱਗ ਗਿਆ ਸੀਗਾ, ਕਹਿੰਦਾ ਮੈਂ ਨਾ ਖੋਲੀ ਦੇ ਵਿੱਚ ਹੀ ਪੈ ਗਿਆ ਸੀਗਾ, ਕਹਿੰਦਾ ਕਹਿੰਦਾ ਮੈਂ ਨਾ ਇੱਧਰ ਨੂੰ ਹਿੱਲਾਂ ਨਾ ਇੱਧਰ ਨੂੰ ਹਿੱਲਾਂ, ਕਹਿੰਦਾ ਉੱਪਰ ਤੇ ਮੇਰੇ ਜੀਮ ਟੱਕਰਾਂ ਮਾਰਨ ਲੱਗੀ, ਕਹਿੰਦਾ ਮੇਰਾ ਤਾਂ ਬਹੁਤ ਬੁਰਾ ਹਾਲ ਕੀਤਾ।
ਦੇ ਦੇ। ਓ ਯਾਰ, ਇੱਕ ਬਿਸਕੁਟ ਦੇ ਦੇ। ਕਿਹੜੇ ਆ?
ਕਹਿੰਦਾ ਜੇ ਹੁਣ ਗੱਗੂ ਖੜਾ ਹੁੰਦਾ ਨਾ, ਜਾਣੀ ਕਿ ਮੇਰਾ ਬੇਟਾ ਖੜਾ ਹੁੰਦਾ, ਮੇਰੇ ਬੇਟੇ ਦਾ ਨਾਮ ਗੱਗੂ ਹੈ ਨਾ, ਕਰਨਵੀਰ, ਕਹਿੰਦਾ ਜੇ ਉਹ ਖੜਾ ਹੁੰਦਾ ਤੇ ਪਹਿਲਾਂ ਇਹ ਉਹਨੂੰ ਕਹਿੰਦਾ ਸੀਗਾ ਇਹ ਗੱਗੂ ਤੂੰ ਮੂਹਰੇ ਖੜ੍ਹ ਜਾ, ਤੇ ਕਹਿੰਦਾ ਜੇ ਉਹ ਖੜਾ ਹੁੰਦਾ ਹੈ ਨਾ ਤੇ ਫਿਰ ਉਹ ਢਾਹ ਲੈਣਾ ਸੀਗਾ ਉਹਨੇ।
ਖੋਲ ਲੈ।
ਤੇ ਉੱਧਰੋਂ ਟੱਕਰਾਂ ਮਾਰੀ ਜਾਂਦੀ ਸੀਗੀ ਉਹਦੇ, ਵਿਚਾਰਾ ਡੰਡਾ ਲੈ ਕੇ ਖੜਾ ਸੀਗਾ।
ਰੋਈ ਨੇ ਆਂਡੇ ਖਾ ਰਹੇ ਹੁਣ।
ਉੱਦਾਂ ਤਾਂ ਨਹੀਂ ਖੜਨਾ ਪੈਂਦਾ ਵੈਸੇ, ਟੀਕਾ ਲਾ ਕੇ ਚੋਂਦੇ ਆ ਮੱਝ, ਖੜਨਾ ਤਾਂ ਪੈਂਦਾ। ਕਹਿੰਦਾ ਬਸ, ਕਹਿੰਦਾ ਕੁਛ ਕਹਿੰਦੀ ਨਹੀਂ ਹੈਗੀ। ਤੇ ਮੇਰਾ ਨਾ ਮਤਲਬ ਬਾਹਲਾ ਔਖਾ ਜਿਹਾ ਲੱਗਦਾ ਸੀ, ਕਿਉਂਕਿ ਕਾਫੀ ਟਾਈਮ ਦੇ ਬਾਅਦ ਅਗਰ ਦੇਖੋ ਨਾ ਤਾਂ ਪਸ਼ੂਆਂ ਦੀ ਚੁਆਈ ਵਗੈਰਾ ਕਰੋ ਤੇ ਔਖਾ ਹੀ ਲੱਗਦਾ ਨਾ। ਮੈਂ ਗੂਠਿਆਂ ਦੇ ਨਾਲ ਚੋਂਦੀ ਹਾਂ ਨਾ, ਤੇ ਕਈ ਮੁੱਠੀ ਦੇ ਨਾਲ ਚੋਂਦੇ ਨੇ, ਮੈਂ ਗੂਠੇ ਨਾਲ ਚੋਂਦੀ ਹਾਂ। ਤੇ ਮੇਰੇ ਤਾਂ ਗੂਠੇ ਦੁਖਣ ਲੱਗ ਗਏ ਸੀ। ਮੈਂ ਵਿਚਾਲੇ ਜੇ ਮੈਂ ਕਿਹਾ ਮੇਰੇ ਤਾਂ ਗੂਠੇ ਦੁਖਣ ਲੱਗ ਗਏ ਭਰਾਵਾ, ਤੇ ਦੁੱਧ ਤਾਂ ਥੋੜ੍ਹਾ ਹੀ ਹੈ ਪਰ ਫਿਰ ਵੀ ਹੈ ਨਾ ਮੈਨੂੰ ਤਾਂ ਬਾਹਲਾ ਔਖਾ ਲੱਗਦਾ ਪਿਆ ਸੀਗਾ। ਫਿਰ ਵੀ ਮੈਂ ਚਲੋ ਹਿੰਮਤ ਨਾਲ ਹੈ ਨਾ ਉਹ ਚੋ ਦਿੱਤੀ ਚੋ ਦਿੱਤੀ।
ਤੂੰ ਮਤਲਬ ਖੁਰਲੀ ਚ ਲਿਟਿਆ ਰਿਹਾ, ਤੈਨੂੰ ਲੱਭੀ ਗਈ।
ਤੇ ਮੈਨੂੰ ਪਹਿਲਾਂ ਮੈਂ ਨਾ ਜਵਾਬ ਦੇਣ ਲੱਗੀ ਸੀ, ਮੈਂ ਕਿਹਾ ਨਹੀਂ ਆਪੇ ਚੋ ਲਿਓ ਆ ਕੇ, ਤੇ ਕਹਿੰਦੇ ਨਹੀਂ ਹੈ ਨਾ ਵੀ ਸਾਨੂੰ ਅਸੀਂ ਲੇਟ ਹੋ ਜਾਣਾ, ਵੀ ਤੂੰ ਚੋ ਦੇ, ਚੱਲ ਕੋਈ ਗੱਲ ਨਹੀਂ, ਔਖੀ ਸੌਖੀ ਚੋਣਾ ਤਾਂ ਪੈਣਾ ਹੀ ਹੈ ਨਾ। ਤੇ ਫਿਰ ਮੈਂ ਚੋ ਦਿੱਤਾ। ਫਿਰ ਨਾਲੇ ਕਹਿੰਦੇ ਸੀ ਵੀ ਸਾਡੀ ਲੱਸੀ ਪਈ ਹੈ, ਵੀ ਤੂੰ ਨਾ ਲੱਸੀ ਲੈ ਜਾਈਂ ਤੇ ਕੜੀ ਬਣਾ ਲਈ, ਕਿਉਂਕਿ ਸਾਨੂੰ ਵੀ ਨਾ ਤਿੰਨ ਚਾਰ ਸਾਲ ਹੋ ਗਏ ਮੱਝਾਂ ਮੱਝ ਤੇ ਗਾਈ ਸੀਗੀ, ਅਸੀਂ ਵੇਚ ਦਿੱਤੀ ਸੀਗੀ।
ਮੱਝ ਕਿੱਦਾਂ ਦੇਖ ਰਹੀ ਹੈ ਮੰਮੀ ਵੱਲ ਨੂੰ। ਮੰਮੀ ਕੀ ਚੱਪਲ ਤੋਂ ਦੇਖੋ।
ਤੇ ਗਾਂ ਸਾਡੀ ਮਰ ਗਈ ਸੀਗੀ, ਹਨਾ, ਪਤਾ ਨਹੀਂ ਉਹਦੇ ਅੰਦਰ ਤੋਂ ਮਤਲਬ ਮੂੰਹ ਚੋਂ ਨਾ ਉਹਨੂੰ ਧਾਂਸ ਜਿਹੀ ਲੱਗੀ ਹੋਈ ਸੀ, ਫਿਰ ਉਹਦੇ ਖੂਨ ਆਉਣ ਲੱਗ ਗਿਆ ਸੀ।
ਬੈਡਰੂਮ ਚ ਪਈ ਹੈਗੀ।
ਡਾਕਟਰ ਕਹਿੰਦਾ ਕਿ ਇਹਦੇ ਨਾ ਉਹ ਦੂਜਾ ਬਣ ਗਿਆ, ਪਤਾ ਨਹੀਂ ਕੈਂਸਰ ਵਗੈਰਾ ਬਣ ਗਿਆ ਸੀਗਾ, ਕਹਿੰਦੇ ਉਹ ਫੁੱਟ ਫੱਟ ਗਿਆ ਅੰਦਰ, ਤੇ ਫਿਰ ਉਹ ਮਰ ਗਈ ਸੀਗੀ। ਤੇ ਮੁੜ ਕੇ ਜੀ ਮੈਂ ਤਾਂ ਬਸ ਹੀ ਹੌਸਲਾ ਜਿਹਾ ਰੱਖ ਕੇ ਚੋਈ ਗਈ, ਨਾਲੇ ਗੱਲਾਂ ਮਾਰੀ ਗਈ, ਹਨਾ। ਨਿਆਣੇ ਵੀ ਕੋਲ ਹੀ ਖੜੇ ਸੀਗੇ, ਫਿਰ ਉਹ ਵੀ ਨਹੀਂ ਗਏ, ਹਨਾ। ਗੱਗੂ ਕਹੀ ਜਾਂਦਾ ਸੀਗਾ ਮੈਨੂੰ, ਇਹ ਕਹਿੰਦਾ ਮੰਮਾ ਮੈਨੂੰ ਚੋ ਲੈਣ ਦੋ।
ਮੈਂ ਕਿਹਾ ਪਤਾ ਨਹੀਂ ਕਿਆ ਲੱਗੇ ਮੇਰੇ ਪਿੱਛੇ, ਮੇਰੇ ਪੈਰ ਨੂੰ ਕਿਆ ਲੱਗਦਾ, ਮੈਂ ਕਿਹਾ ਪਤਾ ਨਹੀਂ ਕਿਆ।
ਮੈਂ ਕਿਹਾ ਲੈ ਮੇਰੇ ਤੋਂ ਚੋ ਨਹੀਂ ਹੁੰਦੀ, ਤੈਂ ਚੋ ਲੈਣੀ ਹੈ ਸਵਾਹ। ਤੇ ਇੱਥੇ ਦੋਨੋਂ ਲੜਨ ਲੱਗ ਗਏ ਸੀਗੇ ਆਪਸ 'ਚ ਹੀ।
ਅੰਮਾ, ਵੀਡੀਓ ਮੂਹਰੇ ਹਲਕਾ ਜਿਹਾ ਮੇਰਾ ਹੱਥ ਆ ਗਿਆ ਤਾਂ ਇੱਕ ਹਲਕਾ ਜਿਹਾ ਇੱਕ ਸੈਕਿੰਡ ਲਈ।
ਮੈਂ ਕਿਹਾ ਤੁਸੀਂ ਊਂ ਇੱਥੇ ਮੱਝ ਡਰਾ ਦੇਣੀ ਹੈ।
ਅੰਮਾ, ਇੱਕ ਸੈਕਿੰਡ ਲਈ ਆਇਆ ਤਾਂ,
ਤੇ ਚਲੋ ਮੈਂ ਨਾ ਚੋਈ ਲਵਾਂ ਹੁਣ।
ਇੱਕ ਸੈਕਿੰਡ ਲਈ ਆਇਆ ਤਾਂ।
ਉਸ ਤੋਂ ਬਾਅਦ ਮੈਂ ਫਿਰ ਆਪਣੀ ਜਾਊਂਗੀ ਤੇ ਮੈਂ ਇਹਨਾਂ ਨੇ ਤਾਂ ਚਲੋ ਆ ਹੀ ਜਾਣਾ, ਇਹਨਾਂ ਦੀ ਤਾਂ ਰੋਟੀ ਦੀਦੀ ਵੀ ਨਾਲ ਹੀ ਗਏ ਹੋਏ ਨੇ, ਤੇ ਰੋਟੀ ਰੂਟੀ ਤਾਂ ਉਹੀ ਬਣਾਉਣਗੇ ਆਪਣੀ ਆ ਕੇ। ਤੇ ਜੇ ਉਹਨਾਂ ਨੇ ਕੜੀ ਕੁੜੀ ਲੈਣੀ ਹੋਈ ਤਾਂ ਫਿਰ ਉਹ ਮੈਨੂੰ ਦੱਸ ਦੇਣਗੇ, ਫਿਰ ਮੈਂ ਦੇ ਦੂੰਗੀ ਕੜੀ, ਕਿਉਂਕਿ ਚਲੋ ਹੈ ਨਾ ਸਬਜ਼ੀ ਕਈ ਵਾਰ ਨਹੀਂ ਹੁੰਦੀ। ਤੇ ਲੱਸੀ ਮੈਂ ਲੈ ਜਾਣੀ ਹੈ ਤੇ ਮੈਂ ਕੜੀ ਵੀ ਬਣਾ ਲੈਣੀ ਆ।
ਹਮ,
ਹੋਰ ਤੇ ਬਸ ਅੱਜ ਮੈਂ ਇੱਕ ਸੂਟ ਵੀ ਸੀਣਾ ਰਾਤ ਨੂੰ, ਦੇਖਦੀ ਹਾਂ, ਤੇ ਰਾਤ ਨੂੰ ਮੈਨੂੰ ਲੱਗਦਾ ਜਾਗਣਾ ਹੀ ਪੈਣਾ ਬਾਰਾਂ ਇੱਕ ਵਜੇ ਤੱਕ।
ਬਸ ਕਰਾ, ਚਾਰ ਮਿੰਟ ਦੀ ਹੋ ਗਈ।
ਤੇ ਵੈਸੇ ਮੈਂ ਨਾ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਸਾਰੇ ਵੀਰ ਭੈਣ ਮੈਨੂੰ ਬਹੁਤ ਹੈ ਨਾ ਉਹ ਕਰਦੇ ਨੇ, ਤੇ ਪਲੀਜ਼ ਤੁਸੀਂ ਨਾ ਗਲਤ ਕਮੈਂਟ ਨਾ ਕਰਿਆ ਕਰੋ, ਨਹੀਂ ਚੰਗਾ ਲੱਗਦਾ ਇੱਦਾਂ। ਮਤਲਬ ਕਿ ਲਾਈਵ 'ਚ ਵੀ ਨਾ ਗਲਤ ਬੋਲਦੇ ਨੇ ਤੇ ਨਹੀਂ ਚੰਗਾ ਲੱਗਦਾ। ਪਲੀਜ਼ ਤੁਸੀਂ ਹੈ ਨਾ, ਸਾਰੀਆਂ ਦੀ ਧੀਆਂ ਭੈਣਾਂ ਇੱਕੋ ਜਿਹੀਆਂ ਹੀ ਹੁੰਦੀਆਂ ਨੇ, ਤੇ ਜਿਹੜੇ ਪੰਜਾਬੀ ਨੇ ਉਹ ਕੁਝ ਜ਼ਿਆਦਾ ਹੀ ਬੋਲਦੇ ਨੇ ਹੈ ਨਾ ਆ ਕੇ, ਤੇ ਇੱਦਾਂ ਨਹੀਂ ਕਰੀਦਾ ਹੁੰਦਾ।
ਕਿੰਨੇ ਰੁਪਏ ਪਵਾਣੇ ਮੈंने?
ਤੇ ਪੰਜਾਬੀ ਪੰਜਾਬੀ ਨੂੰ ਸਪੋਰਟ ਕਰਦੇ ਹੁੰਦੇ, ਨਾ ਕਿ ਉਹਨਾਂ ਨੂੰ ਖਿੱਚਦੇ ਹੁੰਦੇ ਥੱਲੇ ਨੂੰ। ਤੇ ਤੁਸੀਂ ਸਪੋਰਟ ਕਰਿਆ ਕਰੋ, ਨਹੀਂ ਠੀਕ ਲੱਗਦਾ। ਮੈਨੂੰ ਤਾਂ ਸਾਰੇ ਵੀਰ ਭੈਣ ਇੱਕੋ ਜਿਹੇ ਹੀ ਨੇ, ਹੈ ਨਾ। ਤੇ ਮੇਰੇ ਤਾਂ ਜਿੱਦਾਂ ਦੇ ਮੇਰੇ ਆਪਣੇ ਵੀਰ ਨੇ ਉੱਦਾਂ ਦੇ ਤੁਸੀਂ ਹੋ ਮੇਰੇ ਲਈ। ਮੈਂ ਤਾਂ ਤੁਹਾਨੂੰ ਆਪਣੀ ਫੈਮਿਲੀ ਵੀ ਬਣਾਇਆ YouTube ਨਾਲ। ਜਿਹੜਾ ਜਿਹੜਾ ਵੀ ਮੇਰੇ ਨਾਲ ਜੁੜਿਆ ਨਾ, ਉਹ ਮੈਨੂੰ ਮੇਰੇ ਪਰਿਵਾਰ ਨਾਲੋਂ ਵੀ ਵੱਧ ਕੇ ਹੀ ਹੈ, ਮੇਰਾ ਪਰਿਵਾਰ ਹੀ ਹੈ, ਠੀਕ ਹੈ ਨਾ। ਤੇ ਹਮੇਸ਼ਾ ਨਾ ਸਾਥ ਦੇਈਦਾ ਹੁੰਦਾ ਇੱਕ ਦੂਜੇ ਦਾ, ਤੇ ਨਾ ਕਿ ਗਲਤ ਬੋਲੀਦਾ ਹੁੰਦਾ ਕਿ ਇੱਦਾਂ ਨਹੀਂ ਇੱਦਾਂ, ਇੱਦਾਂ ਨਹੀਂ ਇੱਦਾਂ। ਸਪੋਰਟ ਕਰਿਆ ਕਰੋ ਇੱਕ ਦੂਜੇ ਨੂੰ, ਤੁਹਾਡੇ ਸਪੋਰਟ ਦੇ ਨਾਲ ਹੀ ਹੁੰਦਾ ਨਾ ਸਾਰਾ ਕੁਛ। ਸਾਡੀ ਫੈਮਿਲੀ ਹੋ ਤੁਸੀਂ। ਹੁਣ ਸਾਨੂੰ ਮੈਨੂੰ ਕਿੰਨਾ ਚਾਅ ਹੁੰਦਾ ਨਾ ਜਦੋਂ ਮੇਰੀ ਕੋਈ ਵੀਡੀਓ ਦੇਖਦਾ ਜਾਂ ਕੋਈ ਕਮੈਂਟ ਕਰਦਾ ਵਧੀਆ, ਤੇ ਬਹੁਤ ਚਾਅ ਜਿਹਾ ਹੁੰਦਾ ਹੈ ਨਾ।
ਟੁੱਟ ਗਈ।
ਤੇ ਫਿਰ ਮੈਨੂੰ ਐਂ ਹੁੰਦਾ ਕਿ ਚਲੋ ਮੈਂ ਅੱਗੇ ਵੀ ਬਣਾਵਾਂ। ਜਦੋਂ ਇੱਦਾਂ ਲੱਤਾਂ ਖਿੱਚਦੇ ਨੇ ਨਾ, ਫਿਰ ਬਹੁਤ ਹੈ ਨਾ ਫੀਲ ਹੁੰਦਾ। ਕੱਲ੍ਹ ਤਾਂ ਮੈਨੂੰ ਐਂ ਲੱਗਦਾ ਸੀ ਕਿ ਮੈਂ ਹੈ ਨਾ ਹੁਣ ਲਾਈਵ 'ਤੇ ਕਦੇ ਵੀ ਨਹੀਂ ਆਉਣਾ। ਚਲੋ ਹੁਣ ਮੇਰਾ ਕੰਮ ਹੈ, ਮੈਂ ਤਾਂ ਆਉਂਗੀ, ਚਲੋ ਕੋਈ ਗੱਲ ਨਹੀਂ, ਨਹੀਂ ਜ਼ਿਆਦਾ ਬੋਲਿਆ ਕਰੂੰਗੀ। ਮੈਂ ਤਾਂ ਸਾਰਿਆਂ ਨੂੰ ਬਹੁਤ ਇੱਜ਼ਤ ਨਾਲ ਬੁਲਾਉਂਦੀ ਹਾਂ, ਸਾਰਿਆਂ ਨੂੰ ਰਿਸਪੈਕਟ ਕਰਦੀ ਹਾਂ ਸਾਰਿਆਂ ਦੀ। ਵੀ ਤੁਸੀਂ ਵੀ ਹੈ ਨਾ ਸੋਚਿਆ ਕਰੋ ਕਿ ਅੱਗੋਂ ਬੰਦਾ ਕਿਹੋ ਜਿਹਾ ਕਿਹੋ ਜਿਹਾ ਨਹੀਂ। ਬੰਦੇ ਨੂੰ ਦੇਖ ਕੇ ਹੀ ਪਤਾ ਲੱਗ ਜਾਂਦਾ ਵੀ ਉਹ ਗਲਤ ਹੈ ਕਿ ਸਹੀ ਹੈ। ਤੇ ਗਲਤ ਕਮੈਂਟ ਨਾ ਕਰਿਆ ਕਰੋ ਤੁਸੀਂ। ਬਾਕੀ ਸਾਰੇ ਜਣੇ ਤੁਸੀਂ ਨਾ ਆਪਣਾ ਧਿਆਨ ਰੱਖਿਆ ਕਰੋ।
ਕੈਲਸ਼ੀਅਮ ਚੌਕ is calcium hydroxide.
ਠੰਡ ਬਹੁਤ ਜ਼ਿਆਦਾ ਹੋ ਗਈ ਹੈ, ਮੇਰੇ ਨਾ ਠੰਡ ਕਰਕੇ ਗਲਾ ਵੀ ਖਰਾਬ ਹੋਇਆ ਪਿਆ ਤੇ ਉਹ ਖਾਂਸੀ ਵੀ ਹੋ ਗਈ ਹੈ ਹਲਕੀ ਹਲਕੀ। ਤੇ ਰਾਤ ਤਾਂ ਮੈਨੂੰ ਬਹੁਤ ਜ਼ਿਆਦਾ ਖਾਂਸੀ ਆਉਂਦੀ ਪਈ ਸੀਗੀ।
ਤੇ ਜਿੱਦਾਂ ਹੁੱਥੂ ਜਿਹਾ ਨਹੀਂ ਲੱਗਦਾ ਹੁੰਦਾ, ਐਦਾਂ ਹੋ ਹੀ ਜਾਂਦਾ।
ਕੈਲਸ਼ੀਅਮ
ਤੇ ਬਸ
ਚੌਕ ਕੈਲਸ਼ੀਅਮ ਹਾਈਡਰੋਕਸਾਈਡ ਹੁੰਦਾ ਹੈ।
ਪਤਾ ਨਹੀਂ ਠੰਡ ਕਰਕੇ ਹੀ ਆ, ਹੁਣ ਕਦੇ ਠੰਡ ਠੰਡਾ ਠੁੰਡਾ ਪਾਣੀ ਪੀ ਹੋ ਜਾਂਦਾ ਨਾ ਹਜੇ, ਤਾਂ ਕਰਕੇ ਹੋ ਹੀ ਜਾਂਦਾ। ਤੇ ਨਾਲ ਦੀ ਨਾਲ ਮੈਂ ਵੋਇਸ ਓਵਰ ਕਰਦੀ ਸੀ, ਨਾਲ ਦੀ ਨਾਲ ਮੈਂ ਚਾਹ ਬਣਾਉਂਦੀ ਪਈ ਸੀ। ਤੇ ਵੋਇਸ ਮਾਈਕ ਨਹੀਂ ਨਾ ਹੈਗਾ ਮੇਰੇ ਕੋਲ, ਤਾਂ ਕਰਕੇ ਮੈਨੂੰ ਬਾਅਦ ਵਿੱਚ ਵੋਇਸ ਓਵਰ ਕਰਨਾ ਪੈਂਦਾ।
ਜੈ ਖੜ ਜਾ। ਹਟ।
ਇੱਥੇ ਨਾ ਮੈਂ ਗੋਹਾ ਪਿਆ ਸੀਗਾ, ਫਿਰ ਮੈਂ ਕਹੀ ਦੇ ਨਾਲ ਹੀ ਰੇਹੜੀ ਦੇ ਵਿੱਚ ਭਰ ਦਿੱਤਾ।
ਮੰਮਾ,
ਤੇ ਅਸੀਂ ਨਾ ਜਦੋਂ ਮਤਲਬ ਉੱਧਰ ਘਰ ਉਹ ਕੀਤਾ ਸੀਗਾ, ਸੇਲ ਕੀਤਾ ਸੀ, ਤਾਂ ਅਸੀਂ ਇਕੱਠਿਆਂ ਨੇ ਪਲਾਟ ਲਿੱਤਾ ਸੀਗਾ। ਫਿਰ ਅੱਧਾ ਉਹਨਾਂ ਦਾ ਸੀਗਾ, ਮਤਲਬ ਇਹਨਾਂ ਦਾ ਥੋੜ੍ਹਾ ਜਿਹਾ ਵੱਧ ਸੀ ਕਿਉਂਕਿ ਇਹਨਾਂ ਨੇ ਡੈਰੀ ਕਰਨੀ ਸੀ। ਤਿੰਨ ਸੌ ਸੱਠ ਗੱਜ ਸੀ ਸ਼ਾਇਦ ਇਹਨਾਂ ਦਾ, ਅਤੇ ਸਾਡਾ ਤਿੰਨ ਸੌ ਸੀਗਾ। ਅਤੇ ਬਸ ਫਿਰ ਇਹਨਾਂ ਦਾ ਵੈਸੇ ਦੂਜੀ ਗਲੀ ਨੂੰ ਗੇਟ ਲੱਗਦਾ ਹੈ, ਸਾਡੇ ਮਤਲਬ ਗੱਭੇ ਤੋਂ ਕੰਧ ਦਰਵਾਜ਼ਾ ਰੱਖਿਆ ਹੋਇਆ, ਇਹਨਾਂ ਦਾ ਦੂਜੀ ਗਲੀ ਨੂੰ ਗੇਟ ਲੱਗਦਾ।
ਆ ਗਈ ਜੀ ਮੈਂ ਇੱਥੇ।
ਅਤੇ ਬਸ ਮੈਂ ਇੱਥੇ ਹੱਥ ਹੁੱਥ ਧੋਤੇ, ਫਿਰ ਮੈਂ ਚਲੇ ਗਈ। ਇਹਨਾਂ ਦੇ ਨਾ ਮਸ਼ੀਨਾਂ ਲੱਗੀਆਂ ਹੋਈਆਂ ਨੇ, ਜਿਹੜੇ ਨਾਲੇ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਫਿਰ ਤੇ ਕਿਸੇ ਦਿਨ ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ।
This is not Mowgli, this is Maloli.
ਤੇ ਇੱਥੇ ਇਹਨਾਂ ਦਾ ਕੁੱਤਾ ਬੈਠਾ ਸੀ, ਪਤਾ ਨਹੀਂ ਕਿਹੜਾ। ਤੇ ਮੈਂ ਚਲੇ ਗਈ ਸੀ ਅੰਦਰ। ਫਿਰ ਮੈਂ ਨਾ ਗੌਰੀ ਨੂੰ ਕਿਹਾ ਸੀਗਾ ਕਿ ਲੱਸੀ ਪਾ ਦੇ ਡੱਬੇ 'ਚ, ਤੇ ਮੈਂ ਤੇ ਖੜ੍ਹ ਗਈ ਸੀ ਅੱਗੇ। ਇਹ ਸਾਡੇ ਇਹਨਾਂ ਦਾ ਘਰ ਹੈ ਅਤੇ ਬਹੁਤ ਸੋਹਣਾ ਘਰ ਹੈ ਇਹਨਾਂ ਦਾ। ਅਤੇ ਅੱਜ ਦੀਦੀ ਹੈ ਨਹੀਂ ਨਾ, ਥੋੜ੍ਹਾ ਜਿਹਾ ਇਹਨੇ ਗੌਰੀ ਨੇ ਖਲਾਰਾ ਖਲੂਰਾ ਪਾਇਆ।
ਤੇ ਮੈਂ ਉਹਨਾਂ ਦੇ ਕੰਮ ਕਰਿਆ ਹੀ ਸੀ ਅੱਜ ਨਾ, ਉਧਰ ਗਏ ਹੋਏ ਸੀਗੇ ਤਾਂ ਕਰਕੇ ਫਿਰ ਮੈਂ ਹੁਣ ਆ ਗਈ ਸੀ ਘਰੇ, ਤੇ ਮੈਂ ਉਹਨਾਂ ਦੇ ਲੱਸੀ ਵੀ ਲਿਆਈ ਸੀ। ਹੁਣ ਮੈਂ ਨਾ ਕੜੀ ਬਣਾਉਣੀ ਆ। ਕੜੀ ਦਾ ਮੈਂ ਸਮਾਨ ਜਿਹੜਾ ਹੈਗਾ ਹਨਾ ਨਾਰਮਲੀ ਸੀਗਾ, ਕਿਉਂਕਿ ਇਹ ਵੀ ਨਹੀਂ ਹੈਗੇ, ਨਹੀਂ ਤਾਂ ਇਹ ਸਮਾਨ ਲਿਆ ਦਿੰਦੇ। ਤੇ ਪਿਆਜ਼ ਕੱਟੇ ਨੇ, ਆਲੂ ਕੱਟੇ ਨੇ, ਮਟਰ ਮੁਟਰ ਕੁਛ ਵੀ ਨਹੀਂ ਹੈਗਾ, ਤੇ ਸਿੰਪਲ ਕੜੀ ਬਣਾਉਣੀ ਆ। ਤੇ ਹੁਣ ਮੈਂ ਕੜੀ ਨੂੰ ਤੜਕਾ ਲਾ ਲਾਂ, ਫਿਰ ਮੈਂ ਸੈਰ ਵੀ ਕਰਨੀ ਆ ਥੋੜੀ ਜਿਹੀ ਬਾਹਰ। ਤੇ ਮੈਂ ਤੁਹਾਨੂੰ ਕੜੀ ਤੜਕਾ ਤੁੜਕਾ ਲਾ ਕੇ ਫਿਰ ਮਿਲਦੀ ਆ, ਠੀਕ ਆ?
ਬਸ ਮੈਂ ਬਾਹਰ ਆ ਗਈ ਸੀ। ਮੈਂ ਨਾ ਇੱਥੇ ਮੈਂ ਅਰਗ ਜੈਸਮੀਨ ਸੈਰ ਕਰਨ ਲੱਗ ਗਏ ਸੀਗੇ, ਅਤੇ ਮੈਂ ਕਿਹਾ ਚੱਲ ਹੈ ਨਾ ਥੋੜ੍ਹੇ ਜਿਹੇ ਗੇੜੇ ਜਿਹੇ ਲਾ ਲਈਏ। ਬਾਹਰ ਇੱਕ ਢੱਠਾ ਜਿਹਾ ਘੁੰਮਦਾ ਸੀ ਇਨਸਾਨ, ਅਤੇ ਮੈਨੂੰ ਡਰ ਵੀ ਲੱਗਦਾ ਸੀ ਕਿਤੇ ਭੱਜ ਨਾ ਲਵੇ। ਅਤੇ ਕਈ ਵਾਰ ਅਸੀਂ ਵੀਡੀਓ ਦੇਖਦੇ ਹਾਂ ਨਾ ਵੀ ਉਹ ਫਲਾਨਾ ਉਹਨੇ ਚੱਕ ਕੇ ਬੁੱਢੀ ਮਾਰਤੀ, ਇੱਦਾਂ ਬੁੱਢਾ ਮਾਰ ਦਿੱਤਾ, ਅਤੇ ਡਰ ਵੀ ਲੱਗਦਾ ਇਹਨਾਂ ਦੇ ਕੋਲ ਤੋਂ ਲੰਘਣ, ਕਿਉਂਕਿ ਪਲੇ ਵੇ ਬਹੁਤ ਹੁੰਦੇ ਨੇ ਹੈ ਨਾ, ਅਤੇ ਡਰ ਹੀ ਲੱਗਦਾ ਹੁੰਦਾ। ਮੈਨੂੰ ਤਾਂ ਇਹੀ ਲੱਗਦਾ ਸੀ ਉਹਨੇ ਆ ਜਾਣਾ। ਮੈਂ ਕਿਹਾ ਜੈਸਮੀਨ ਚੱਲ ਤੂੰ ਅੰਦਰ ਭੱਜ ਚੱਲਦੇ ਹਾਂ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਲੱਗੀ ਨਾ ਤਾਂ ਬਹੁਤ ਸਾਰਾ ਸਪੋਰਟ ਕਰੇ, ਕਿਉਂਕਿ ਤੁਹਾਡੇ ਸਪੋਰਟ ਦੇ ਨਾਲ ਹੀ ਆ। ਅਤੇ ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਮੇਰੀ ਵੀਡੀਓ ਨੂੰ, ਅਤੇ ਚੈਨਲ ਨੂੰ ਮੇਰੇ ਨੂੰ ਕਰ ਲਿਓ ਸਬਸਕ੍ਰਾਈਬ। ਇਹਦੇ ਨਾਲ ਹੀ ਮੈਂ ਵੀਡੀਓ the and ਕਰਦੀ ਹਾਂ। ਅਤੇ ਤੁਸੀਂ ਮੇਰੀ ਵੀਡੀਓ ਜ਼ਰੂਰ ਦੇਖਣੀ ਹੈ ਅਤੇ ਹੱਸਦੇ ਵੱਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।